ਚੋਰੀਆਂ ਨੂੰ ਲੈ ਕੇ ਦਿਨ ਬ ਦਿਨ ਜਿਹੜੇ ਹੈ ਉਹ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਬੀਤੇ ਸਮੇਂ ਦੇ ਵਿੱਚ ਵੀ ਪੱਤਰਕਾਰ ਭਾਈਚਾਰੇ ਦੇ ਬਾਈਕ ਚੋਰੀ ਹੁੰਦੇ ਹੈ। ਉਸ ਦੇ ਤਹਿਤ Punjab ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ, ਜਿਸ ਦੇ ਰੋਸ ਦੇ ਵਜੋਂ ਅੱਜ jalalabad ਦੇ ਸਿਟੀ ਥਾਣੇ ਦੇ ਬਾਹਰ ਪੱਤਰਕਾਰ ਭਾਈਚਾਰੇ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਪਰਚੇ ਤੱਕ ਵੀ ਜਿਹੜਾ ਉਹ ਦਰਜ ਨਹੀਂ ਕੀਤਾ ਗਿਆ।
ਬੜੇ ਦੁੱਖ ਦੀ ਗੱਲ ਹੈ ਵੀ ਜਿਹੜੀ ਜਨਤਾ ਉਹ ਤਾਂ ਸਾਡੇ ਕੋਲ ਆਉਂਦੀ ਹੈ ਵੀ ਸਾਨੂੰ ਇਨਸਾਫ ਦਵਾਓ, ਅਸੀਂ ਆਪ ਅੱਜ ਧਰਨੇ ਤੇ ਬੈਠੇ ਹਾਂ। ਐਡਾ ਹਾਲ ਮਾੜਾ Punjab ਪੁਲਿਸ ਦਾ, ਸੋਚ ਨਹੀਂ ਸਕਦੇ। ਜ਼ਿਲ੍ਹੇ ਦੇ ਮੁਖੀ ਐਸਐਸਪੀ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਇੰਨੀਆਂ ਇੰਨੀਆਂ ਤਨਖਾਹਾਂ ਲੈਣ ਦੇ ਬਾਵਜੂਦ ਵੀ ਇਹ ਆਦਾ ਤਰੀਕ ਸਹੀ ਢੰਗ ਨਾਲ ਕੰਮ ਵੀ ਨਹੀਂ ਕਰ ਸਕਦੇ। ਸਾਡਾ ਇੱਕ ਪੱਤਰਕਾਰ ਹੈ ਗੁਲਸ਼ਨ, ਜੋ ਕ- ਕਾਫੀ ਲੰਮੇ ਸਮੇਂ ਤੋਂ ਪੱਤਰਕਾਰੀ ਕਰ ਰਿਹਾ ਹੈ, ਇਹਦਾ ਮੋਟਰਸਾਈਕਲ ਗੁੰਮ ਹੋਇਆ ਹੈ। ਅੱਜ ਸਾਨੂੰ ਪੰਜ ਦਿਨ ਹੋ ਗਏ ਰਿਕੁਐਸਟ ਕਰਦੇ ਨੂੰ, ਇਹਨਾਂ ਕੋਲ ਟਾਈਮ ਹੀ ਨਹੀਂ ਹੈਗਾ। ਤਨਖਾਹਾਂ ਲੈਣ ਦਾ ਇਹਨਾਂ ਕੋਲ ਟਾਈਮ ਹੈਗਾ, ਜਿਹੜੇ ਸੁਣ- ਜੇ ਜਨਤਾ ਦੀ ਸੁਣਵਾਈ ਕਰਨੀ ਉਹਨਾਂ ਵਾਸਤੇ ਇਹਨਾਂ ਕੋਲ ਟਾਈਮ ਨਹੀਂ ਹੈਗਾ। ਇਹਨਾਂ ਨੂੰ ਸਭ ਪਤਾ ਮੋਟਰਸਾਈਕਲ ਕਿੱਥੇ ਗਿਆ ਹੈ, ਕਿੱਥੇ ਹੈਗਾ ਹੈ। ਇਹਨਾਂ ਦੀ ਨਾਕਾਮੀਆਂ ਨੇ ਜਿਹੜੀ ਅਸੀਂ ਅੱਜ ਉਜਾਗਰ ਕਰਨ ਵਾਸਤੇ ਆਏ ਬੈਠੇ ਹਾਂ। ਜੇ ਸਾਡੇ ਨਾਲ ਇਸ ਤਰ੍ਹਾਂ ਦਾ ਹੋ ਰਿਹਾ ਹੈ ਤੇ ਆਮ ਜਨਤਾ ਦਾ ਕੀ ਹੋਵੇਗਾ? ਅਸੀਂ ਇਸ ਮਸਲੇ 'ਚ ਗੋਲਡੀ ਕੰਬੋਜ ਐਮਐਲਏ ਨੂੰ ਵੀ ਕਿਹਾ ਸੀ, ਪਰ ਉਹਦੀ ਵੀ ਸੁਣਾਈ ਉਹਨੇ ਨਹੀਂ ਕੀਤੀ। ਤੁਸੀਂ ਆਪ ਹਿਸਾਬ ਲਾ ਲਓ, ਜੇ ਐਮਐਲਏ ਸੁਣਾਈ ਨਹੀਂ ਹੈਗੀ ਤੇ ਹੋਰ ਕਿਹਦੀ ਹੋਵੇਗੀ? ਬੜੇ ਦੁੱਖ ਦੀ ਗੱਲ ਹੈ। ਅਸੀਂ ਜ਼ਿਲ੍ਹੇ ਦੇ ਐਸਐਸਪੀ ਨੂੰ ਕੱਲ ਕਹਿਣਾ ਚਾਹੁੰਦੇ ਹਾਂ ਵੀ ਇੰਨੀਆਂ ਇੰਨੀਆਂ ਤਨਖਾਹਾਂ ਵੀ ਲੈ ਰਹੇ ਨੇ ਤੇ ਕੰਮ ਇਹਨਾਂ ਦਾ ਹਾਲ jalalabad 'ਚ ਬਹੁਤ ਮਾੜਾ ਹੈ। ਹੈਗਾ ਤਾਂ ਪੂਰੇ Punjab 'ਚ ਹੀ ਹੈ। ਲੁੱਟਾਂ ਖੋਹਾਂ ਡਕੈਤੀਆਂ। ਅੱਜ ਤੋਂ ਤੁਸੀਂ ਹਿਸਾਬ ਲਾ ਲਓ, ਇੱਕ ਛੇ ਮਹੀਨੇ ਪਹਿਲਾਂ ਇੱਕ ਦੁਕਾਨ ਨੂੰ ਸ਼ਰੇਆਮ ਅੱਗ ਲਾਈ ਜਾਂਦੀ ਹੈ, ਕੋਈ ਸੁਣਵਾਈ ਨਹੀਂ। ਪੱਪੂ ਡੂੰਬੜੇ ਦੀ ਚੱਕੀ ਦੇ ਸਾਹਮਣੇ ਕੁੱਕੜ ਦੁਕਾਨ ਹੈਗਾ ਹੈ, ਪਲਾਈਵੁੱਡ ਵਾਲੇ, ਉਹਨਾਂ ਤੇ ਸ਼ਰੇਆਮ ਦਿਨ ਦਿਹਾੜੇ ਹਮਲਾ ਕੀਤਾ ਗਿਆ, ਕੋਈ ਸੁਣਵਾਈ ਨਹੀਂ ਹੈਗੀ। ਦੱਸੋ ਕੀ ਇੱਥੇ ਕਾਨੂੰਨ ਵਿਵਸਥਾ ਹੈਗੀ ਹੈ? ਜਨਤਾ ਸੇਫ ਹੀ ਨਹੀਂ ਹੈਗੀ। ਕੀ ਆਪਦੇ ਆਪ ਨੂੰ ਮਹਿਸੂਸ ਕਰਨੇ ਆਪਾਂ? ਇਸ ਕਰਕੇ ਸਾਡੀ ਹੱਥ ਜੋੜ ਕੇ ਜ- ਬੇਨਤੀ ਹੈ ਸਾਰੀਆਂ ਸੰਸਥਾਵਾਂ ਨੂੰ, ਸਾਰੇ ਲੀਡਰ ਸਾਹਿਬਾਨ ਨੂੰ, ਸਾਨੂੰ ਕੋਆਪਰੇਟ ਕਰੋ, ਸਾਨੂੰ ਸਹਿਯੋਗ ਕਰੋ ਤਾਂ ਕਿ ਅਸੀਂ ਹਰ ਇੱਕ ਨੂੰ ਇਨਸਾਫ ਦਵਾ ਸਕੀਏ।
ਮੈਂ ਕਿੰਨੇ ਗੇੜੇ ਮਾਰੇ, ਪਹਿਲੇ ਤਾਂ ਛੇ ਵਾਰੀ ਆਇਆ ਤੇ ਮੈਂ ਐਫ ਆਈ ਦਰਜ ਹੋਈ ਏ। ਉਸ ਤੋਂ ਬਾਅਦ ਐਸਐਚਓ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਵੀ ਅਸੀਂ ਨਾ ਚੋਰ ਤੱਕ ਪਹੁੰਚ ਕਰ ਲਈਏ, ਤੇਰੀ ਐਕਟਿਵਾ ਮਿਲ ਜਾਏਗੀ। ਮੈਂ ਗੇੜੇ ਗੇੜੇ ਮਾਰ ਕੇ ਅਖੀਰ ਚੁੱਪ ਕਰ ਗਿਆ। ਪਚਾਸੀ ਹਜ਼ਾਰ ਦੀ ਸਾਡੀ ਐਕਟਿਵਾ ਸੀ। ਛੇ ਸੱਤ ਚੱਕਰ ਮਾਰੇ ਨੇ ਤਾਂ ਮੇਰੀ ਐਫ ਆਈ ਦਰਜ ਹੋਈ ਏ। ਅਸੀਂ ਵੀ ਕੱਲ੍ਹ ਨੂੰ ਕੋਈ ਅਗਲਾ ਵਾਕਿਆ ਕਰਦੇ ਸਾਡੀ ਐਕਟਿਵਾ ਤੋਂ ਵੀ ਉਲਟਾ ਸਾਡੇ ਤੇ ਕੋਈ ਕੇਸ ਪੈ ਜਾਏਗਾ, ਉਹ ਫਿਰ ਇੱਥੇ ਐਫ ਆਈ ਦਰਜ ਕਰਵਾਈ ਹੈ ਜੀ। ਉਹਦੀ ਸਾਡੇ ਕੋਲ ਨਕਲ ਹੈਗੀ ਏ ਤੇ ਨਾ ਸਾਡੀ ਐਕਟਿਵਾ ਮਿਲੀ। ਅਸੀਂ ਬੜੇ ਚੱਕਰ ਮਾਰੇ, ਐਸਐਚਓ ਸਾਹਿਬ ਨੂੰ ਬੇਨਤੀ ਕੀਤੀ, ਕਹਿੰਦਾ ਜੀ ਬਸ ਸਾਡੀ ਚੋਰਾਂ ਤੱਕ ਪਹੁੰਚ ਹੋ ਗਈ ਏ, ਤੁਹਾਡੀ ਐਕਟਿਵਾ ਮਿਲ ਜਾਏਗੀ। ਕੋਈ ਇਹੋ ਜਿਹੇ ਵਿੱਚ ਦਲਾਲ ਹੈਗੇ ਨੇ, ਉਹ ਕਹਿੰਦੇ ਪੰਜ ਹਜ਼ਾਰ ਦਿਓ ਤੇ ਤੁਹਾਡੀ ਐਕਟਿਵਾ ਦਵਾ ਦਿੰਦੇ ਆ।
ਵਿੱਚੇ ਹੀ ਬੰਦੇ ਫਿਰਦੇ ਨੇ ਇੱਥੇ, ਕਹਿੰਦੇ ਪੰਜ ਹਜ਼ਾਰ ਦਿਓ ਤੇ ਤੁਹਾਡੀ ਐਕਟਿਵਾ ਦਵਾ ਦਿੰਦੇ ਆ। ਪਰਮਜੀਤ ਐਮਸੀ ਹੈਗਾ ਹੈ, ਤਮੀਜਾ ਸਾਹਿਬ, ਉਹਦੀ ਐਕਟਿਵਾ ਚੋਰੀ ਹੋਈ ਏ। ਉਹ ਬੰਦੇ ਦਾ ਹੀ ਪਤਾ ਲੱਗ ਗਿਆ। ਉਹ ਉਹਦੇ ਕੋਲ ਨਾ ਅਹ, ਜਿਹੜਾ ਮੁਖਬਰ ਹੈ ਉਹ ਗੇੜੇ ਮਾਰਦਾ ਰਿਹਾ। ਉਹਨੇ ਪੰਜ ਸੌ ਰੁਪਇਆ ਦੇ ਦਿੱਤਾ, ਕਹਿੰਦਾ ਪੰਤਾਲੀ ਸੌ ਰੁਪਇਆ ਹੋਰ ਦਿਓ ਤੇ ਤੁਹਾਡੀ ਮੈਂ ਐਕਟਿਵਾ ਦਵਾ ਦਿੰਦਾ। ਉਹਨੇ ਵੀ ਆਣਾ ਸੀ, ਉਹ ਸ਼ਾਦੀ ਤੇ ਗਿਆ ਪਰਮਜੀਤ ਐਮਸੀ।
ਤੁਸੀਂ ਸਰ ਆਪ ਤੁਸੀਂ ਇੱਕ ਆਮ ਆਦਮੀ ਪਾਰਟੀ ਦੇ ਜਿਹੜੇ
ਯਾਰ ਮੈਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਨੇ ਮੈਨੂੰ ਸ਼ਾਮਲ ਕੀਤਾ ਸੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦਾ ਹਾਲ ਵੇਖੋ, ਕਿੰਨੀਆਂ ਚੋਰੀਆਂ, ਕਿੰਨੀਆਂ ਡਕੈਤੀਆਂ। ਕਿਆ ਸਾਡੇ ਵਰਗੀ ਸਾਡੇ ਵਰਗੀ ਦੀ ਸੁਣਵਾਈ ਤੇ ਹੋਰ ਕਿਹਦੇ ਕੀ ਹੋਏਗੀ? ਆ ਜਿਹੜੇ ਪੱਤਰਕਾਰਾ ਭਾਈਚਾਰਾ ਬੈਠਾ ਹੈ, ਇਹ ਲੋਕ ਇਹਨਾਂ ਕੋਲ ਆ ਕੇ ਕਹਿੰਦੇ ਯਾਰ ਸਾਡੀ ਆ ਗੱਲ ਤੁਸੀਂ ਪ੍ਰਸ਼ਾਸਨ ਤੱਕ ਪਹੁੰਚਾਓ। ਇਹ ਤਾਂ ਆਪ ਹੀ ਅੱਜ ਧਰਨੇ ਤੇ ਬੈਠੇ ਨੇ ਤੇ ਵੇਖੋ ਕੀ ਹਾਲ ਹੈ ਅੱਜ।
ਚੋਰ ਪੁਲਿਸ ਪ੍ਰਸ਼ਾਸਨ ਨਾਲੋਂ ਤਗੜਾ ਹੋ ਗਿਆ ਫਿਰ ਇਹਦਾ।
ਬਿਲਕੁਲ ਰਲੀ ਹੋਈ, ਇਹਨਾਂ ਹਰੇਕ ਚੀਜ਼ ਦਾ ਪਤਾ ਯਾਰ। ਜੇ ਇਹਨਾਂ ਕੋਲ ਮੁਖਬਰ ਹੈਗੇ ਨੇ, ਮੈਂ ਤੁਹਾਨੂੰ ਕਈ ਗੱਲਾਂ ਇਹੋ ਜਿਹੀਆਂ ਹੈਗੀਆਂ ਨੇ ਵੀ ਹੁਣ ਅਸੀਂ ਤਾਂ ਆਂਦੇ ਰਹੇ ਇਹਨਾਂ ਕੋਲ, ਇਹਨਾਂ ਨੂੰ ਹਰੇਕ ਚੀਜ਼ ਦਾ ਪਤਾ ਹੁੰਦਾ ਹੈ ਵੀ ਤੁਸੀਂ ਇਹਨੂੰ ਇੰਨੇ ਪੈਸੇ ਦੇ ਦਿਓ, ਤੁਹਾਡੀ ਚੀਜ਼ ਤੁਹਾਨੂੰ ਮਿਲ ਜਾਏਗੀ। ਉਹ ਵੀ ਅਸੀਂ ਕਿਹਾ ਹੈ ਵੀ ਜਿਹੜਾ ਬੰਦਾ ਉੱਥੇ ਪਰਮਜੀਤ ਦੇ ਅਸੀਂ ਬੈਠੇ ਇੱਕ ਦਿਨ, ਪਰਮਜੀਤ ਕਹਿੰਦਾ ਯਾਰ ਆਹ ਬੰਦਾ ਕਹਿੰਦਾ ਮੈਨੂੰ ਪੰਜ ਹਜ਼ਾਰ ਰੁਪਈਆ ਦੇ ਦਿਓ, ਮੈਂ ਤੁਹਾਡੀ ਐਕਟਿਵਾ ਦਵਾ ਦੇਣਾ।
ਪੰਜ ਹਜ਼ਾਰ ਭਰਨ ਨੂੰ ਵੀ ਤਿਆਰ ਹਾਂ।
ਪੰਜ ਹਜ਼ਾਰ ਭਰਨ ਨੂੰ ਤਿਆਰ ਹੈ ਪਰਮਜੀਤ। ਉਹਨੇ ਹੋਏਗਾ ਸ਼ਾਦੀ ਤੇ, ਹੁਣ ਮੇਰੀ ਫੋਨ ਤੇ ਗੱਲ ਹੋਈ ਹੈ, ਕਹਿੰਦਾ ਮੈਂ ਵੀ ਇੱਥੇ ਧਰਨੇ ਤੇ ਆਣਾ ਸੀ।
ਆਵੇ ਜਿਹੜੇ ਸੁੱਤੇ ਪਏ ਨੇ, ਤੇ ਅਸੀਂ ਤਾਂ ਕਹਿੰਦੇ ਵੀ ਸਾਰੇ ਰਲ ਮਿਲ ਕੇ ਸਾਥ ਦਿਓ ਤੇ ਇਹਨਾਂ ਨੂੰ ਕੋਈ ਥੋੜਾ ਹੋਸ਼ ਤੇ ਆਈਏ।
ਪੁਲਿਸ ਮੁਲਾਜ਼ਮਾਂ ਦੀ ਵੀ ਘਾਟ ਹੈਗੀ ਹੈ, ਨਫਰੀ ਦੀ ਘਾਟ ਹੈ, ਕੀ ਉਹਨੂੰ ਵੀ ਕਾਰਨ ਮੰਨਦੇ ਹੋ?
ਵੀਆਈਪੀ ਡਿਊਟੀਆਂ ਨੇ ਜੀ, ਜਣਾ ਖਣਾ ਦਾ ਅੱਜਕੱਲ੍ਹ ਵੀਆਈਪੀ ਬਣਿਆ ਫਿਰਦਾ, ਤੇ ਕਿਵੇਂ ਇੱਥੇ ਕੰਮ ਪੂਰਾ ਆਵੇਗਾ? ਇਹ ਤਾਂ ਆਪਦੇ ਆਪ ਹੀ ਸੋਚਣਾ ਚਾਹੀਦਾ ਅਫਸਰਾਂ ਨੂੰ, ਵੱਡਿਆਂ ਨੂੰ, ਸੀਐਮ ਸਾਹਿਬ ਨੂੰ ਸੋਚਣਾ ਚਾਹੀਦਾ ਵੀ ਜਨਤਾ ਨੂੰ, ਜਨਤਾ ਪਹਿਲ ਹੈਗੀ ਕਿ ਦੂ- ਦੂਜੇ ਪਹਿਲ ਹੈਗੇ ਨੇ, ਸਾਰਿਆਂ ਨੂੰ ਰਲ
ਵੀਆਈਪੀਆਂ ਨੂੰ ਤਾਂ ਡਰ ਹੈ ਨਾ।
ਤੇ ਬਸ ਠੀਕ ਹੈ, ਫਿਰ ਕੰਮ ਸਾਰਾ ਸਹੀ ਚੱਲਿਆ ਕਰਨ, ਫਿਰ ਹੋਰ ਕੀ ਹੈ? ਇਹਨਾਂ ਹਿਸਾਬ ਨਾਲ ਤਾਂ ਠੀਕ ਹੀ ਚੱਲਦਾ ਪਿਆ, ਮਰੇ ਤਾਂ ਫਿਰ ਆਪਾਂ ਪਏ ਸਾਰੇ ਨੇ।
ਵੀਆਈਪੀ ਦੇਖੋ, ਵੀਆਈਪੀ ਨੂੰ ਬਣਾਉਣ ਲਈ ਜਨਤਾ ਹੈ, ਪਰ ਦੇਖੋ ਕਿੱਡੀ ਵਿਡੰਬਣਾ ਹੈ ਕਿ ਉਹਨੂੰ ਸਿਕਿਉਰਿਟੀ ਦੀ ਲੋੜ ਹੈ।
ਤਨੇਜਾ ਸਾਹਿਬ, ਤੁਸੀਂ ਤੁਸੀਂ ਸਭ ਜਾਣਦੇ ਹੋ, ਇਹਨਾਂ ਗੱਲਾਂ ਦਾ ਹੁਣ ਕੋਈ ਕੋਈ ਹੈ ਹੀ ਨਹੀਂ ਗੱਲ, ਇਹਦਾ ਜਵਾਬ ਹੀ ਕੋਈ ਨਹੀਂਗਾ, ਕੀ ਇਹਦਾ ਜਵਾਬ ਦਈਏ? ਬਾਕੀ ਸਾਰੇ ਬੈਠੇ ਆ, ਕੋਈ ਨਾ ਕੋਈ ਲੈ ਕੇ ਉੱਠਾਂਗੇ।
ਇੱਕ ਪਾਸੇ ਕਹਿੰਦੇ ਕਿ ਅ, ਚੋਰ ਦਾ ਪਤਾ ਵੀ ਲੱਗ ਗਿਆ, ਪਰ ਫਿਰ ਵੀ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ, ਇਸ ਨੂੰ ਕੀ ਮੰਨਦੇ ਹੋ?
ਨਹੀਂ ਨਹੀਂ ਮੈਨੂੰ ਪਤਾ ਵੈਸੇ ਅਜੇ ਤੱਕ ਤਾਂ ਫਿਲਹਾਲ ਜੋ ਸਾਨੂੰ ਮੈਨੂੰ ਪਤਾ ਲੱਗਿਆ, ਕੋਈ ਅਜੇ ਪਤਾ ਨਹੀਂ ਲੱਗਿਆ ਕਿਸੇ ਦਾ। ਗੱਲ ਸਿਰਫ ਇਹ ਹੈਗੀ ਹੈ ਵੀ ਇੱਕ ਤਾਂ ਮੋਟਰਸਾਈਕਲ ਦਾ ਚੋਰੀ ਹੋ ਗਿਆ ਗੁਲਸ਼ਨ ਦਾ, ਉੱਤੋਂ ਉਹ ਗਿਆ, ਉਹਨੇ ਐਸਐਸ ਸਾਹਿਬ ਨੂੰ ਕੰਪਲੇਂਟ ਦੇਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦਾ ਪੌਣਾ ਘੰਟਾ ਉਹਨਾਂ ਨੂੰ ਅੰਦਰ ਹੀ ਬੁਲਾ ਬੁਲਾਇਆ ਹੀ ਨਹੀਂ, ਤੇ ਅੱਜ ਤੱਕ ਐਫ ਆਈ ਆਰ ਵੀ ਨਹੀਂ ਹੋਈ, ਛੇ ਦਿਨ ਹੋ ਗਏ ਨੇ ਅੱਜ। ਇਹ ਤਾਂ ਫਿਰ ਨੇਰਗਰਦੀ ਹੈ ਨਾ ਜੀ, ਉਸੇ ਨੇਰਗਰਦੀ ਦੇ ਖਿਲਾਫ ਬੈਠੇ ਆ ਸਾਰੇ ਰਲ ਕੇ।
ਲਾਅ ਐਂਡ ਆਰਡਰ ਦੇ ਇੰਨੇ ਮਾੜੇ ਹਾਲਾਤ ਮੈਂ ਆਪਦੀ ਜ਼ਿੰਦਗੀ ਵਿੱਚ ਕਦੇ ਨਹੀਂ ਦੇਖੇ। ਸ਼ਹਿਰ ਦੇ ਵਿੱਚ ਲੁੱਟਾਂ, ਚੋਰਾਂ, ਚੋਰੀਆਂ, ਖੋਹਾਂ, ਡਕੈਤੀਆਂ ਆਮ ਹੋ ਚੁੱਕੀਆਂ ਨੇ। ਰਾਤ ਨੂੰ ਅੱਠ ਵਜੇ ਤੋਂ ਬਾਅਦ ਕੋਈ ਵੀ ਬੰਦਾ ਸੜਕ ਦੇ ਉੱਪਰ ਨਹੀਂ ਲੰਘ ਸਕਦਾ, ਕਾਪਿਆਂ ਵਾਲੇ ਹਮਲਾਵਰ ਤਿਆਰ ਬੈਠੇ ਹੁੰਦੇ ਨੇ। ਮੈਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਅੱਜ ਤੱਕ ਕਦੇ ਖਬਰ ਨਹੀਂ ਲਿਖੀ, ਕਿਉਂਕਿ ਸਾਡੇ ਤੇ ਦਬਾਅ ਪਾਉਂਦੇ ਨੇ ਵੀ ਸਾਡੇ ਨਾਲ ਮਿਲ ਕੇ ਚਲੋ, ਚਲੋ ਕਈ ਚੀਜ਼ਾਂ ਲੈ ਕੇ ਸਾਨੂੰ ਕਰਨਾ ਵੀ ਪੈਂਦਾ। ਲੇਕਿਨ ਜਦੋਂ ਸਾਡਾ ਆਪਦਾ ਵਹੀਕਲ ਚੋਰੀ ਹੋ ਗਿਆ ਪੰਜ ਦਿਨ ਪਹਿਲਾਂ, ਮੇਰੇ ਅੱਜ ਤੱਕ ਇਹਨਾਂ ਨੇ ਗੱਲ ਨਹੀਂ ਸੁਣੀ। ਮੈਂ ਰੋਜ਼ ਥਾਣੇ ਆਉਂਦਾ ਰਿਹਾ, ਮੈਨੂੰ ਇਹ ਵਾਪਸ ਭੇਜ ਦਿੰਦੇ ਸੀ। ਕੋਈ ਇਹਨਾਂ ਨੇ ਮੇਰੀ ਸੁਣਵਾਈ ਨਹੀਂ ਕੀਤੀ, ਕੋਈ ਪਰਚਾ ਦਰਜ ਨਹੀਂ ਕੀਤਾ, ਕੋਈ ਕੁਝ ਨਹੀਂ ਕੀਤਾ ਜੀ। ਕੱਲ ਪ੍ਰੈਸ ਕਲੱਬ jalalabad ਇਕੱਠੀ ਹੋ ਕੇ ਆਈ ਹੈ, ਐਸਐਚਓ ਨੇ ਸਾਨੂੰ ਫਿਰ ਨਹੀਂ ਕੋਈ ਸਾਡੀ ਕੋਈ ਗੱਲ ਨਹੀਂ ਸੁਣੀ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ, ਜਿਸ ਕਰਕੇ ਅਸੀਂ ਮਜਬੂਰ ਹੋ ਕੇ ਧਰਨੇ ਤੇ ਬੈਠੇ ਹਾਂ ਜੀ।
ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ?
ਅਸੀਂ ਵਪਾਰ ਮੰਡਲ ਦੇ ਸਾਰੀਆਂ ਜਥੇਬੰਦੀਆਂ ਨੂੰ ਅੱਜ ਕਾਲ ਦਿੱਤੀ, ਅਸੀਂ ਸ਼ਹਿਰ ਬੰਦ ਕਰਾ ਕੇ ਉਸ ਤੋਂ ਬਾਅਦ ਅਗਲਾ ਐਕਸ਼ਨ ਲਿਖਾਂਗੇ।
ਜਿੰਨੀਆਂ ਵੀ ਅੱਜ ਕੱਲ੍ਹ ਵਾਰਦਾਤਾਂ ਹੋ ਰਹੀਆਂ ਨੇ, ਲੁੱਟ ਖੋਹ ਹੋ ਰਹੀਆਂ ਨੇ, ਉਸ ਦੇ ਵਿਰੁੱਧ ਵਿੱਚ। ਅੱਜ ਤੋਂ ਪਹਿਲਾਂ ਕੋਈ ਸਮਾਂ ਹੁੰਦਾ ਸੀ ਜਦੋਂ ਇੱਕ ਵੀ ਕਿਸੇ ਦੀ ਕੋਈ ਵਾਰਦਾਤ ਹੁੰਦੀ ਸੀ, ਅਗਰ ਇੱਕ ਪੱਤਰਕਾਰ ਜਾਂਦਾ ਸੀ ਨਾ, ਉਹ ਖਬਰ ਲਾਉਣ ਦੀ ਗੱਲ ਕਰਦਾ ਸੀ, ਉਹਦੇ ਤੇ ਕਾਰਵਾਈ ਸ਼ੁਰੂ ਹੋ ਜਾਂਦੀ ਸੀ। ਅੱਜ ਤੁਸੀਂ ਵੇਖ ਲਓ Punjab ਦੇ ਹਾਲਾਤ ਕਿੱਥੇ ਪਹੁੰਚ ਗਏ ਨੇ ਵੀ ਸਾਰੇ ਪੱਤਰਕਾਰ ਅੱਜ ਰੋਡ ਤੇ ਬੈਠੇ ਨੇ, ਉਹਨਾਂ ਦੇ ਆਪਦੇ ਮਸਲਿਆਂ ਦੀ ਸੁਣਵਾਈ ਨਹੀਂ ਹੋ ਰਹੀ ਤੇ ਉਹ Punjab ਸਰਕਾਰ ਨੂੰ ਇਹ ਗੱਲ ਨੂੰ ਜ਼ਰੂਰ ਦੇਖਣਾ ਚਾਹੀਦਾ। ਦੂਸਰਾ ਦੇਖੋ ਵੀ ਇੱਕ ਮੋਟਰਸਾਈਕਲ ਲੈਣ ਵਾਸਤੇ ਅੱਜ ਦੇ ਮਹਿੰਗਾਈ ਦੇ ਜ਼ਮਾਨੇ ਇੱਕ ਗਰੀਬ ਪਰਿਵਾਰ ਨੂੰ ਕਈਆਂ ਦੇ ਦਸ ਦਸ ਸਾਲ, ਪੰਜ ਪੰਜ ਸਾਲ, ਵੀਹ ਵੀਹ ਸਾਲ ਦੀ ਕਮਾਈ ਲੱਗ ਜਾਂਦੀ ਹੈ। ਅਗਰ ਪੁਲਿਸ ਉਹਦੇ ਤੇ ਕਾਰਵਾਈ ਨਹੀਂ ਕਰਦੀ ਤੇ ਉਹਦਾ ਸਾਰਾ ਇਹਦੇ ਨਾਲ ਕੰਮ ਵੀ ਰੁਕ ਜਾਂਦਾ ਹੈ, ਅਗਰ ਉਹਦੇ ਬਿਜ਼ਨਸ ਤੇ ਵੀ ਅਸਰ ਪੈਂਦਾ ਹੈ। Punjab ਸਰਕਾਰ ਇੱਕ ਪਾਸੇ ਤਾਂ ਲੋਕਾਂ ਨੂੰ ਕਹਿੰਦੀ ਜੀ ਸਬਸਿਡੀ ਦਿਓ, ਬੱਸਾਂ ਫ੍ਰੀ ਦਿਓ, ਕੁਛ ਦਿਓ। ਜੇ ਸਾਡੀ ਜਾਨ ਮਾਲ ਦੀ ਹਿਫਾਜ਼ਤ ਨਹੀਂ ਹੈਗੀ, ਅਸੀਂ ਉਹ ਫ੍ਰੀ ਦਾ ਸਮਾਨ, ਫ੍ਰੀ ਦਾ ਰਾਸ਼ਨ ਲੈ ਕੇ ਕੀ ਕਰਨਾ ਜੇ ਉਹ ਬੰਦੇ ਖਾਣ ਵਾਲੇ ਨਹੀਂ ਰਹੇ। ਸ਼ਹਿਰ ਦੇ ਵਿੱਚ ਦਿਨ ਦਿਹਾੜੇ ਵੀ ਲੁੱਟਾਂ ਹੋ ਜਾਂਦੀਆਂ ਨੇ, ਪੁਲਿਸ ਤੇ ਉਹਦਾ ਕੋਈ ਅਸਰ ਨਹੀਂ ਹੁੰਦਾ। ਅਸੀਂ Punjab ਪੁਲਿਸ ਨੂੰ ਵੀ ਤੇ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਵੀ ਇਸ ਵਾਰ ਧਿਆਨ ਦਿੱਤਾ ਜਾਵੇ, ਕੱਲੀਆਂ ਫ੍ਰੀ ਦੀਆਂ ਸਕੀਮਾਂ ਨਾ ਚਲਾਈਆਂ ਜਾਣ ਤਾਂ ਕਿ ਲੋਕਾਂ ਦਾ ਜੀਵਨ ਵੀ ਸੇਫ ਰਹੇ।